Punjab ਅਤੇ Haryana ਬਾਰਡਰ, ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਜੋ ਮਾਹੌਲ ਆ ਦੇਖਣ ਵਾਲਾ ਬਣਦਾ ਅਤੇ ਤਣਾਅਪੂਰਨ ਮਾਹੌਲ ਨਜ਼ਰ ਆਉਂਦਾ। ਕਿਸਾਨ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਪੁਲਿਸ ਦੇ ਵੱਲੋਂ ਲਗਾਤਾਰ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਅਤੇ ਕੈਮੀਕਲ ਪਾਣੀ ਦੀ ਬੁਛਾੜਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਜੋ ਨੌਜਵਾਨ ਨੇ, ਕਿਸਾਨ ਨੇ, ਉਹਨਾਂ ਦੀ ਅੱਖਾਂ ਮੱਚ ਰਹੀਆਂ ਨੇ ਅਤੇ ਇਸ ਦੌਰਾਨ ਕਈ ਨੌਜਵਾਨ ਕਿਸਾਨ ਆਗੂ ਜ਼ਖਮੀ ਹੋ ਗਏ ਨੇ ਤੇ ਇੱਕ ਕਿਸਾਨ ਜਿਸ ਦੀ ਉਮਰ 55-60 ਸਾਲ ਦਿਖਾਈ ਦੇ ਰਹੀ ਸੀ, ਉਸ ਦੀ ਕਿਸੇ ਵਜ੍ਹਾ ਦੇ ਨਾਲ ਇੱਕ ਲੱਤ ਵੀ ਕੱਟ ਗਈ ਆ, ਜਿਸ ਨੂੰ ਸਿਵਲ ਹਸਪੀਟਲ ਨੇੜਲੇ ਲਿਜਾਇਆ ਗਿਆ। ਸਾਡੇ ਨਾਲ ਪ੍ਰਧਾਨ ਰਣ ਸਿੰਘ ਚੱਠਾ ਮੌਜੂਦ ਨੇ। ਚੱਠਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਹੱਥ ਦੇ ਵਿੱਚ ਕੀ ਆ?
ਇਹ ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡਦੇ ਆ ਜੀ, ਇਹ ਉਹ ਆ ਮਾਰਦੇ ਆ, ਇੱਕ ਥੱਲੇ ਆ ਕੇ ਫੜਦਾ, ਇੱਕ ਉੱਪਰ ਫੜਦਾ, ਜਿਹਦੇ ਨਾਲ ਧੂੰਆਂ ਧੂੰਆਂ ਹੋ ਜਾਂਦਾ, ਨੌਜਵਾਨਾਂ ਕਿਸਾਨਾਂ ਦਾ ਸਾਹ ਬੰਦ ਹੋ ਜਾਂਦਾ, ਅੱਖਾਂ ਮੱਚਣ ਲੱਗ ਜਾਂਦੀਆਂ ਨੇ ਤੇ ਬਹੁਤ ਨੌਜਵਾਨ ਡਿੱਗ ਜਾਂਦੇ ਆ। ਤੇ ਬਾਅਦ ਦੇ ਵਿੱਚ ਜਦੋਂ ਉਹ ਉਲਝ ਜਾਂਦੇ, ਫਿਰ ਆ ਕੇ ਇਹ ਜਿਹੜੇ ਇਹਨਾਂ ਦੀ ਲਾਈ ਹੋਈ ਆ ਫੋਰਸ, ਉਹ ਉੱਪਰੋਂ ਸਿਰਾਂ ਦੇ ਵਿੱਚ ਡਾਂਗਾਂ ਮਾਰਦੀ, ਲੱਤਾਂ ਡਾਂਗਾਂ ਮਾਰਦੀ ਆ। ਜਿਸ ਤਰ੍ਹਾਂ ਇੱਕ ਸਾਡੇ ਕਿਸਾਨ ਦੀ ਲੱਤ ਟੁੱਟੀ ਆ, ਕਈਆਂ ਦੇ ਮਾਸ ਪਾੜ ਗਏ, ਕਈਆਂ ਦੇ ਗੋਲੇ ਵੱਜੇ ਤੇ ਬਹੁਤ ਨੌਜਵਾਨ ਤੇ ਕਿਸਾਨ ਜ਼ਖਮੀ ਹੋਏ ਨੇ।
ਚੱਠਾ ਸਾਹਿਬ, ਅਸੀਂ ਵੇਖਿਆ, ਸਾਡੇ ਕੋਲ ਵੀਡੀਓ ਵੀ ਬਣਾਈ ਆ ਅਸੀਂ, ਇੱਕ ਕਿਸਾਨ ਦੀ ਜੋ ਲੱਤ ਸੀ ਲਮਕ ਰਹੀ ਸੀ, ਸਾਨੂੰ ਲੱਗਦਾ ਵੀ ਕਾਫੀ ਘਟ ਗਈ, ਥੋੜੀ ਬਹੁਤ ਰਹਿੰਦੀ ਆ। ਕਿਸ ਤਰ੍ਹਾਂ ਵੇਖਦੇ ਹੋ, ਸ਼ਾਂਤਮਈ ਤਰੀਕੇ ਦੇ ਨਾਲ ਅੱਗੇ ਵਧਣਾ ਚਾਹੁੰਦੇ ਹੋ?
ਬਿਲਕੁਲ ਜੀ, ਦੇਖੋ ਅਸੀਂ ਹਰੇਕ ਲੋਕ ਇਹ ਕਹਿੰਦੇ ਵੀ ਲੋਕਤੰਤਰ ਆ, ਆਜ਼ਾਦ ਦੇਸ਼ ਆ, ਉਹਦੇ ਵਿੱਚ ਅਧਿਕਾਰ ਆ ਹਰੇਕ ਨੂੰ ਆਪਣੀ ਗੱਲ ਰੱਖਣ ਦਾ, ਆਪਣੇ ਹੱਕ ਮੰਗਣ ਦਾ। ਅਸੀਂ Punjab ਦੇ ਕਿਸਾਨ, ਪੂਰੇ ਦੇਸ਼ ਦੇ ਕਿਸਾਨ, ਜਿਨ੍ਹਾਂ ਨੇ ਔਖੇ ਸਮੇਂ ਦੇ ਵਿੱਚ ਪੂਰੇ ਭਾਰਤ ਦਾ ਢਿੱਡ ਭਰਿਆ, ਜਦੋਂ ਸਾਡੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੂਜੇ ਮੁਲਕਾਂ ਦੇ ਵਿੱਚ ਝੋਲੀ ਅੜਦੀ ਸੀ, ਠੂਠਾ ਚੱਕੀ ਫਿਰਦੀ ਸੀ ਅਨਾਜ ਵਾਸਤੇ, ਅਸੀਂ ਆਪਦੇ ਟਿੱਬੇ ਢਾਲ ਢਾਲ ਕੇ ਜ਼ਮੀਨਾਂ ਪੱਧਰ ਕਰਕੇ ਆਪਣੀ ਧਰਤੀ ਜ਼ਹਿਰੀਲੀ ਕਰ ਲਈ, ਪਾਣੀ ਥੱਲੇ ਪਹੁੰਚਾਤਾ, ਪਰ ਸਾਰੇ ਦੇਸ਼ ਦਾ ਢਿੱਡ ਭਰਿਆ। ਅੱਜ ਨੂੰ ਉਹਦਾ ਫਸਲ ਦਾ ਜਦੋਂ ਭਾਅ ਨਹੀਂ ਮਿਲਦਾ, ਭਾਅ ਨਾ ਮਿਲਣ ਕਰਕੇ ਉਹ ਕਰਜ਼ਈ ਹੋ ਗਿਆ। ਅੱਜ ਅਸੀਂ ਫਸਲ ਦਾ ਭਾਅ ਲੈਣ ਵਾਸਤੇ ਤੇ ਕਰਜ਼ੇ ਦੀ ਮੁਕਤੀ ਵਾਸਤੇ ਅਸੀਂ ਦਿੱਲੀ ਨੂੰ ਜਾ ਰਹੇ ਹਾਂ ਵੀ ਸਾਡਾ ਭਾਈ ਸਾਨੂੰ ਸਹੀ ਭਾਅ ਦਿਓ।
ਪਰ ਥਾਂ ਥਾਂ ਤੇ ਬੈਰੀਕੇਡ ਲਾ ਕੇ ਬੜੇ ਬੜੇ ਇੱਥੇ ਸਾਡੇ ਉੱਪਰ ਫੌਜ ਚਾੜੀ ਹੋਈ ਆ, ਸੀਆਰਪੀ ਪੁਲਿਸ ਲਾਈ ਹੋਈ ਆ, ਅੱਥਰੂ ਗੈਸ ਛੱਡੇ ਜਾ ਰਿਹਾ ਜ਼ਹਿਰੀਲਾ ਬਹੁਤ ਜ਼ਿਆਦਾ, ਜਿਹਦਾ ਸਾਹ ਬੰਦ ਹੁੰਦਾ, ਅੱਖਾਂ ਮੱਚਦੀਆਂ ਨੇ, ਸਾਰਾ ਮੂੰਹ ਮੱਚਦਾ, ਤੇ ਬਾਅਦ ਦੇ ਵਿੱਚ ਆ ਕੇ ਲਾਠੀ ਚਾਰਜ ਕੀਤਾ ਜਾਂਦਾ ਜਦੋਂ ਬੰਦਾ ਉਲਝ ਜਾਂਦਾ, ਤੇ ਪਾਣੀ ਵੀ ਬਹੁਤ ਕੈਮੀਕਲ ਵਾਲਾ, ਕੋਈ ਹਰਾ ਕੋਈ ਲਾਲ, ਉਹ ਵੀ ਸਿੱਟਿਆ ਜਾ ਰਿਹਾ। ਮਤਲਬ ਕਿ ਸਾਨੂੰ ਤਾਂ ਇਹ ਲੱਗਦਾ ਵੀ ਜਿਵੇਂ ਪੰਜਾਬ ਦੇ ਕਿਸਾਨ ਭਾਰਤ ਦਾ ਹਿੱਸਾ ਨਾ ਹੋਣ, ਜਿਵੇਂ ਜਿਹੜਾ Punjab ਆ ਵੱਖਰਾ ਦੇਸ਼ ਹੋਵੇ, ਜਾਂ ਇਹ ਉਗਰਵਾਦੀ ਹੋਣ ਜਾਂ ਇਹ ਪਾਕਿਸਤਾਨੀ ਹੋਣ, ਅਜਿਹਾ ਸਾਡੇ ਨਾਲ ਵਰਤਾਰਾ ਕੀਤਾ ਜਾ ਰਿਹਾ, ਉਹ ਚੰਗੀ ਗੱਲ ਨਹੀਂ। ਪਰ ਅਸੀਂ ਦੱਸ ਦਿੰਦੇ ਹਾਂ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਤੇ ਹਰਿਆਣਾ ਸਰਕਾਰ ਨੂੰ ਵੀ ਸਾਡੇ ਸਬਰ ਦਾ ਬੰਨ੍ਹ ਟੁੱਟ ਨਾ ਜਾਵੇ, ਸਾਨੂੰ ਹੋਰ ਨਾ ਅਜ਼ਮਾਓ, ਸਾਡੇ ਸਬਰ ਨੂੰ ਨਾ ਪਰਖੋ। ਤੇ ਅਸੀਂ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਕਿੰਨਾ ਚਿਰ ਸਾਨੂੰ ਰੋਕ ਕੇ ਰੱਖੋਗੇ? ਅਸੀਂ ਪਹਿਲਾਂ ਦਿੱਲੀ 13 ਮਹੀਨੇ 13 ਦਿਨ ਬੈਠ ਕੇ ਆਏ ਹਾਂ। ਕੋਈ ਗੱਲ ਨਹੀਂ, ਸਾਰੇ ਹਾਈਵੇ ਜਾਮ ਨੇ, ਪਰ ਅਸੀਂ ਦਿੱਲੀ ਜਾਵਾਂਗੇ, ਆਪਦੇ ਜਿਹੜੇ ਮੰਗਾਂ ਨੇ ਉਹ ਮਨਵਾ ਕੇ ਲੈ ਕੇ ਆਵਾਂਗੇ, ਜਿੰਨਾ ਸਮਾਂ ਮਰਜ਼ੀ ਲੱਗ ਜੇ।
ਚੱਠਾ ਸਾਹਿਬ, ਜੇਕਰ ਗੱਲ ਕੀਤੀ ਜਾਵੇ ਕਦੋਂ ਤੱਕ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਅਸੀਂ ਵੇਖਿਆ ਕਿ ਥੋੜ੍ਹੇ ਥੋੜ੍ਹੇ ਨੌਜਵਾਨ ਅੱਗੇ ਵਧਦੇ ਨੇ, ਫਿਰ ਪਿੱਛੇ ਭੱਜੇ ਆਉਂਦੇ ਨੇ ਜਦੋਂ ਅੱਥਰੂ ਗੈਸ ਛੱਡੇ ਜਾਂਦੇ ਨੇ।
ਬਿਲਕੁਲ ਜੀ, ਜਦੋਂ ਅੱਗੇ ਨੂੰ ਵੱਧਦੇ ਕਿਸਾਨ ਪੂਰਾ ਹੌਸਲਾ ਕਰਕੇ, ਉੱਧਰੋਂ ਗੋਲੇ ਸਿੱਟੇ ਜਾਂਦੇ, ਕਈ ਕਿਸੇ ਗੋਲਾ ਵੱਜਦਾ ਜਾਂ ਸਾਹ ਬੰਦ ਹੋ ਜਾਂਦਾ, ਸਾਹ ਬੰਦ ਹੋਣ ਨਾਲ ਜਲਣ ਹੁੰਦੀ ਆ, ਅੱਖਾਂ ਦੇ ਵਿੱਚ ਪਾਣੀ ਦਿਖਣੋਂ ਹਟ ਜਾਂਦਾ, ਉਹ ਬਾਅਦ ਵਿੱਚ ਲਾਠੀ ਚਾਰਜ ਕਰ ਦਿੰਦੇ ਆ। ਅਸੀਂ ਕਰ ਰਹੇ ਹਾਂ, ਸਾਡੇ ਆਗੂ ਮੀਟਿੰਗ ਚੱਲ ਰਹੀ ਆ, ਰਣਨੀਤੀ ਬਣਾ ਰਹੇ ਹਾਂ ਵੀ ਜਿਹੜੇ ਇਹਨਾਂ ਦੇ ਗੋਲੇ ਗਾਲੇ ਆ ਉਹਨਾਂ ਦੇ ਉੱਪਰ ਪਾਣੀ ਪੂਣੀ ਦਾ ਕਿਵੇਂ ਇੰਤਜ਼ਾਮ ਕੀਤਾ ਜਾਵੇ, ਜਿਵੇਂ ਸਪਰੇਅ ਵਾਲੇ ਪੰਪ ਹੁੰਦੇ ਆ ਖੇਤਾਂ ਦੇ ਵਿੱਚ ਵੱਡੇ ਜੋ ਟਰੈਕਟਰਾਂ ਨਾਲ ਚੱਲਦੇ ਆ, ਉਹਨਾਂ ਦਾ ਕਰਦੇ ਆ ਇੰਤਜ਼ਾਮ। ਮੀਟਿੰਗ ਚੱਲਦੀ ਆ, ਬੋਰੀਆਂ ਬਾਰੀਆਂ ਲੈ ਕੇ ਆ ਰਹੇ ਆ ਤੇ ਵਧਾਂਗੇ ਅੱਗੇ ਨੂੰ, ਕੋਈ ਗੱਲ ਨਹੀਂ। ਜਿੰਨਾ ਚਿਰ ਰੋਕਦਾ ਉਹਨਾਂ ਨੇ ਰੋਕਣ ਤੇ ਜ਼ੋਰ ਲਾਇਆ ਹੋਇਆ, ਅਸੀਂ ਵਧਣ ਤੇ ਲਾਵਾਂਗੇ, ਪਰ ਅੱਗੇ ਨੂੰ ਵਧਾਂਗੇ। ਜੋ ਵੀ ਨੁਕਸਾਨ ਹੁੰਦਾ ਤੇ ਉਹਦੀ ਸਰਕਾਰ ਜ਼ਿੰਮੇਵਾਰ ਆ।
ਜੀ ਬਿਲਕੁਲ, ਜੋ ਵੀ ਨੁਕਸਾਨ ਹੁੰਦਾ ਉਸ ਦੀ ਸਰਕਾਰ ਜ਼ਿੰਮੇਵਾਰ ਆ। ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜੇਕਰ ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਜੇਕਰ ਆਖਿਆ ਜਾਵੇ ਕਿਸਾਨੀ ਅੰਦੋਲਨ ਭਾਗ 2 ਦੇ ਵਿੱਚ ਮੌਜੂਦ ਨੇ, ਵੀਰ ਖੜੇ ਨੇ ਨੌਜਵਾਨ ਨੇ। ਕੀ ਨਾਮ ਵੀਰੇ?
ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ, ਕਿਸ ਤਰ੍ਹਾਂ ਵੇਖਦੇ ਹੋ, ਲੱਗਦਾ ਕਿ Punjab ਜੋ ਇੰਡੀਆ ਦਾ ਹਿੱਸਾ ਲੱਗਦਾ ਨਹੀਂ?
ਨਹੀਂ, ਨਹੀਂ ਲੱਗ ਰਿਹਾ ਜੀ। ਜਿਸ ਤਰ੍ਹਾਂ ਦਾ ਤਸ਼ੱਦਦ ਕਰ ਰਹੀ ਏ, ਇਸ ਹਿਸਾਬ ਤੇ ਤਾਂ ਨਹੀਂ ਲੱਗ ਰਿਹਾ ਜੀ। ਇਸ ਹਿਸਾਬ ਤੇ ਤਾਂ ਇਸ ਤਰ੍ਹਾਂ ਤਾਂ ਕੋਈ ਜਿਸ ਤਰ੍ਹਾਂ ਵੀ ਅਸੀਂ ਪੁਰਾਣੀ ਪਾਕਿਸਤਾਨ ਤੋਂ ਆਏ ਹਾਂ, ਇਸ ਹਿਸਾਬ ਤੇ ਸਾਡੇ ਨਾਲ ਤਸ਼ੱਦਦ ਕੀਤਾ ਜਾ ਰਿਹਾ ਹੈ। ਮਿਰਚਾਂ ਵਾਲਾ ਪਾਣੀ ਹੋਰ ਤੱਕ ਤਾਂ ਸਾਡੇ ਉੱਤੇ ਪਾਇਆ ਜਾ ਰਿਹਾ ਹੈ। ਆ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਸਾਡੇ ਭਰਾਵਾਂ ਦੀਆਂ ਲੱਤ ਕੱਟੀ ਗਈ, ਬਜ਼ੁਰਗ ਨੇ, ਕਿਸ ਤਰ੍ਹਾਂ ਦਾ ਹਾਲ ਦੇਖ ਰਹੇ ਹੋ। ਬਹੁਤ ਬਹੁਤ ਬੁਰਦ ਟੁੱਟੀਆਂ ਨੇ ਜੀ, ਬਹੁਤ ਮੰਦਾ ਹਾਲ ਕੀਤਾ ਜਾ ਰਿਹਾ।
ਦੋ ਤਿੰਨ ਬੰਦਿਆਂ ਦੀਆਂ ਲੱਤਾਂ ਹੋ ਗਈਆਂ।
ਜੇ ਕੋਈ ਸਾਡਾ ਕੋਈ ਬੰਦਿਆਂ ਨਾਲ ਗੱਲ ਨਹੀਂ ਹੈਗੀ ਜੀ। ਮੈਂ ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਵੀ ਬੈਠ ਕੇ ਸੁਲਝ ਕੋਈ ਗੱਲ ਕਰ ਲੈਣੀ ਚਾਹੀਦੀ ਹੈ, ਇਸ ਤਰ੍ਹਾਂ ਵਾਰ-ਵਾਰ ਤੰਗ ਨਾ ਕੀਤਾ ਜਾਵੇ। ਆਹ ਦੇਖ ਸਕਦੇ ਹੋ ਤੁਸੀਂ ਕੀ ਹਾਲ ਹੋ ਰਿਹਾ ਸਾਨੂੰ।
ਵੀਰੇ, ਜੇਕਰ ਗੱਲ ਕੀਤੀ ਜਾਵੇ ਕਿ ਲੱਗਦਾ ਕਿਸਾਨ ਅੱਗੇ ਵੱਧ ਪਾਉਣਗੇ ਜੋ ਬੈਰੀਕੇਡ ਲਾਏ ਨੇ ਉਹਨਾਂ ਨੂੰ ਤੋੜ ਕੇ ਦਿੱਲੀ?
ਵੀਰੇ, ਪਿੱਛੇ ਵੀ ਕੋਈ ਟਾਈਮ ਨਹੀਂ ਲੱਗਿਆ ਸੀ, ਸਾਰੀ ਘੰਟਾ ਡੇਢ ਘੰਟਾ ਲੱਗਿਆ ਸੀ। ਇਹ ਤਾਂ ਜਥੇਬੰਦੀਆਂ ਦੀ ਗੱਲ ਚੱਲ ਰਹੀ ਹੈ, ਅਸੀਂ ਜਥੇਬੰਦੀਆਂ ਨੂੰ ਦੇਖ ਰਹੇ ਹਾਂ ਵੀ ਕੀ ਕਹਿ ਰਹੇ ਨੇ। ਇਹ ਕੋਈ ਜ਼ਿਆਦਾ ਸਾਡੇ ਮੂਹਰੇ ਅੜਨ ਵਾਲੇ ਨਹੀਂ ਹੈਗੇ, ਕਿਉਂਕਿ ਸਾਡਾ ਇਕੱਠ ਕਾਫਲਾ ਬਹੁਤ ਵੱਡਾ ਹੈ, 404 ਕਿਲੋਮੀਟਰ ਦਾ ਜਾਮ ਟਰਾਲੀਆਂ ਟਰੈਕਟਰਾਂ ਦਾ। ਬਾਕੀ ਹਰਿਆਣੇ ਵਾਲੇ ਬੰਦੇ ਆ ਕੇ ਸਪੋਰਟ ਕਰ ਰਹੇ ਨੇ। ਇੱਥੇ ਸਾਰਾ ਹਰਿਆਣੀ ਖੜਾ ਇੱਥੇ ਬਾਈ। ਇਹ ਕਹਿੰਦੇ ਨੇ ਇਕੱਲਾ Punjab ਆ, ਸਾਰੇ ਹਰਿਆਣੇ ਇੱਧਰ ਨਿਗਾਹ ਮਾਰੋ ਕਣਕਾਂ ਦੇ ਵਿੱਚ ਸਾਰਾ ਹਰਿਆਣਾ ਆ ਰਿਹਾ।
ਕੱਲਾ Punjab ਨਹੀਂ ਹੈਗਾ, ਸਾਰੀਆਂ ਸਟੇਟਾਂ ਨਾਲ ਲੱਗ ਰਹੀਆਂ ਨੇ। ਇਹਦਾ ਇਹਨਾਂ ਨੂੰ ਐ ਵੀ ਚੱਲ ਦੇਖ ਲੈਂਦੇ ਜੇ ਮੁੜ ਜਾਂਦੇ ਨੇ, ਪਰ ਮੁੜਨ ਵਾਲੀ ਕੌਮ ਹੈ ਨਹੀਂ। ਜਿਹੜੀ ਸਿੱਖ ਕੌਮ ਹੈ ਮੁੜਦੀ ਨਹੀਂ ਹੈਗੀ। ਇਹ ਤਾਂ ਜਿੰਨਾ ਮਰਜ਼ੀ ਜ਼ੋਰ ਲੈਣਾ, ਹੁਣ ਗੋਲੇ ਮਾਰ ਕੇ ਲੱਤਾਂ ਤੋੜ ਰਹੇ ਨੇ ਇਹ, ਇੱਕ ਦੋ ਬਜ਼ੁਰਗਾਂ ਦੇ ਸੱਟਾਂ ਲੱਗੀਆਂ ਨੇ, ਕੋਈ ਚੱਕਰ ਨਹੀਂ, ਤੋੜੀ ਜਾਣਦੇ। ਅਸੀਂ ਸ਼ਹੀਦੀਆਂ ਪਾਣ ਆਏ ਆ ਦੇਸ਼ ਦੀ ਖਾਤਰ, ਸ਼ਹੀਦੀ ਪਾਏ ਆ, ਪਹਿਲਾਂ ਵੀ ਸ਼ਹੀਦੀਆਂ ਪਈਆਂ ਨੇ ਸਿੱਖਾਂ ਦੀਆਂ, ਹੁਣ ਵੀ ਪਾ ਲਾਂਗੇ।
ਜੀ ਬਿਲਕੁਲ, ਕਿਸਾਨ ਵੀਰ ਦਾ ਕਹਿਣਾ ਕਿ ਇਕੱਲਾ Punjab ਹੀ ਨਹੀਂ, Punjab ਦਾ ਕਿਸਾਨ ਹੀ ਨਹੀਂ, ਸਗੋਂ ਨਾਲ ਲੱਗਦਾ ਸੂਬਾ ਹਰਿਆਣਾ ਦੇ ਜੋ ਹਰਿਆਣਾ ਭਾਈਚਾਰੇ ਦੇ ਕਿਸਾਨ ਨੇ ਉਹ ਵੱਡੀ ਗਿਣਤੀ ਦੇ ਵਿੱਚ ਆਲੇ ਦੁਆਲੇ ਖੜੇ ਨੇ। ਖੇਤਾਂ ਵਿੱਚ ਦੀ ਹੁੰਦੇ ਹੋਏ ਇਸ ਬਾਰਡਰ ਦੇ ਉੱਤੇ ਹਰਿਆਣਾ ਦੇ ਜੋ ਕਿਸਾਨ ਨੇ ਵੱਧ ਰਹੇ ਨੇ। ਜਿਸ ਤਰ੍ਹਾਂ ਜਥੇਬੰਦੀਆਂ ਵੱਲੋਂ ਵੀ ਆਖਿਆ ਗਿਆ ਸੀ ਕਿ ਹਰਿਆਣਾ ਛੋਟਾ ਭਾਈ ਜੋ ਕਿ ਹਮੇਸ਼ਾ ਸਾਡੇ ਨਾਲ ਤਤਪਰ ਤੱਤ ਰਹਿੰਦਾ, ਸਿਰਫ ਲੋੜ ਆ ਕਿ ਆਵਾਜ਼ ਦੇਣ ਦੀ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਖਨੌਰੀ, ਸੰਗਰੂਰ।